ਬਹਿ ਕੇ ਪੋਚਾ ਲਾ ਕੇ ਆਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਪਹੁੰਚ ਗਏ ਆਪਾਂ ਬੁਟੀਕ ਤੇ ਜੀ, ਠੀਕ ਹੈ, ਵੀਰਪਾਲ ਕੋਲ। ਵੀਰਪਾਲ ਨੂੰ ਮੈਂ ਆਉਣ ਸਾਰ ਪੁੱਛਿਆ ਵੀ ਤੇਰਾ ਮੂਡ ਖਰਾਬ ਆ? ਕੋਈ ਨਾ, ਮੈਂ ਕਿਹਾ ਇੱਕ ਅੱਧੀ Short Movie ਬਣਾਉਣੇ ਆ ਆਪਾਂ, ਤੇਰਾ ਮੂਡ ਮਿੰਟ 'ਚ ਸੈੱਟ ਹੋ ਜੂ। ਅੱਜ ਕਾਹਤੇ ਬਣਾਈਏ ਵੀਰਪਾਲ? ਸੋਚ, ਕੋਈ ਆਈਡੀਆ ਦੇ।
ਨੂੰਹ ਸੱਸ ਵਾਲਾ।
ਨੂੰਹ ਸੱਸ ਵਾਲੇ, ਤੂੰ ਨੂੰਹ ਬਣੇਗੀ ਮੇਰੀ?
ਹੋਰ।
ਮੈਂ ਤੇਰੀ ਸੱਸ ਬਣਾਂ, ਹਨਾ? ਗੱਲ ਪੱਕੀ ਹੈ ਨਾ ਵੀਰਾ? ਬਾਹਲੀ ਸੋਹਣੀ ਬਣੂ ਹਨਾ Short Movie. ਸੋ ਚੱਲ ਕੋਈ ਕਨਸੈਪਟ ਕੱਢਦੇ ਆ, ਸੋਚਦੇ ਆ ਵੀ ਕਾਹਤੇ ਬਣਾਈਏ, ਕਿਹੜੀ ਚੀਜ਼ ਤੇ।
ਸਾਡੀ ਨੂੰਹ ਜਲਦੀ ਨਹੀਂ ਉੱਠਦੀ ਭਾਈ, 7 ਵਜੇ ਉੱਠਦੀ ਆ, ਉੱਤਰ ਉੱਤਰ ਕੇ ਆਉਂਦੀ ਆ।
ਫਿਰ ਇਹਦਾ ਦੂਜਾ ਬਿਹਾਫ ਵੀ ਬਣਾ ਸਕਦੇ ਆ ਵੀ ਜੇ ਸੱਸ ਨੂੰਹਾਂ ਲੜਦੀਆਂ, ਮੂਹਰੇ ਬੋਲ ਪੈਂਦੀ ਆ ਨੂੰਹ, ਐਦਾਂ ਦੀ ਕੁਝ ਬਣਾਉਣੇ ਆ, ਹਨਾ?
ਹਾਂਜੀ।
ਚੱਲ ਬਣਾਉਣੇ ਆ, ਕੋਈ ਗੱਲ ਨਹੀਂ। ਕੇਰਾਂ ਪਹਿਲਾਂ ਆਪਾਂ ਦੂਸਰੀ ਬਣਾ ਲਈਏ ਵੀਡੀਓ, ਫਿਰ ਆਪਾਂ ਇਹਦੇ ਕੰਨੀ ਧਿਆਨ ਦੇਵਾਂਗੇ, ਸੂਟਾਂ ਵਾਲੀ ਆਪਦੀ, ਹਨਾ? ਉਹ ਬਣਾ ਲਈਏ, ਫਿਰ ਆਪਾਂ ਦੂਜੀ ਕੰਨੀ ਧਿਆਨ ਦੇਵਾਂਗੇ। ਮੰਮੀ ਹੈ।
ਜਦੋਂ ਮਾਤਾ ਪਿੱਟ ਪਟੂਆ ਪਾਤਾ ਵੀ ਛੇਤੀ ਚੱਲੋ ਗੱਡੀ 'ਚ ਨਾ ਕਦੇ ਮਗਰ ਕਦੇ ਮਗਰ ਕਦੇ ਮੂਹਰੇ।
ਅੱਜ ਮੰਮੀ ਆਏ ਨੇ ਸਾਡੇ ਬੁਟੀਕ ਤੇ।
ਮੈਨੂੰ ਡਰ ਲੱਗਦਾ ਵੀ ਡਿੱਗੂ।
ਇਹ ਤਾਂ ਬੜਾ ਖਰਾਬ ਆ ਮੰਮੀ।
ਡਿੱਗਦਾ ਡੁੱਗਦਾ।
ਨਾ ਨਾ ਨਾ, ਪਾਣੀ ਲਿਆਓ ਬਾਈ ਮੇਰੀ ਮੰਮੀ ਵਾਸਤੇ। ਮੈਂ ਇੱਕ ਵੀਡੀਓ ਦੇਖ ਕੇ ਹਟੀ ਰਿੱਕੀ, ਘਰ ਵਾਲੀ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਆਪਾਂ ਕਦੋਂ ਤਰੱਕੀ ਕਰਾਂਗੇ? ਕਹਿੰਦਾ ਤਰੱਕੀ ਆਪਾਂ ਇੰਨੀ ਕੁ ਕਰਾਂਗੇ, ਸਾਰੇ ਰਿਸ਼ਤੇਦਾਰ ਕਹਿੰਦਾ ਬਾਬਿਆਂ ਕੋਲੇ ਜਾਣ ਲੱਗ ਜਾ। ਹੱਸੇ ਨਹੀਂ, ਕੋਈ ਗੱਲ ਬਣੀ?
ਹੱਸਿਆ।
ਹੋਰ ਯਾਰ, ਕੋਈ ਗੱਲ ਬਣੀ ਮੰਮੀ? ਇਹ ਦੇਖ ਲੈ ਲੈ, ਮੈਂ ਗੱਲ ਸੁਣਾਈ ਅੱਗੇ, ਠੀਕ ਆ। ਮੈਂ ਤੇ ਵੀਰਪਾਲ ਨੇ ਇੱਕ ਤਕੜਾ ਕਨਸੈਪਟ ਸੋਚਿਆ Short Movie ਦਾ, ਸਿਰਾ ਹੀ ਲਾਤਾ ਅਸੀਂ। ਉਹਦੇ ਵਿੱਚ ਜਿਹੜੀ ਨੂੰਹ ਹੁੰਦੀ ਆ, ਉਹ ਉਹਦੀ ਸੱਸ ਨੂੰ ਕੁੱਟ
ਜਿੱਦੇ ਸੱਸ ਦਾ ਦਾਅ ਚੜ ਗਿਆ ਫੇਰ।
ਇੱਕ ਆਹ ਇਹਦੀ ਜਿਹੜੀ ਵਾਕਰ ਸੀ, ਕਿੱਥੇ ਹੈ?
ਮੰਮੀ ਕਹਿੰਦੀ ਜਿੱਦੇ ਸੱਸ ਦਾ ਦਾਅ ਚੜ ਗਿਆ ਫੇਰ ਲੱਗੂ ਪਤਾ ਹੈ। ਵੀਰਪਾਲ,
ਅੱਗੋਂ ਗੱਡੀ ਧਰ ਦੇ ਜਾ।
ਵੀਰਪਾਲ, ਜੇ ਮੰਮੀ ਨਾਲ Short Movie ਬਣਾਉਣੀ ਹੈ, ਵੀਰਪਾਲ, ਜੇ ਮੰਮੀ ਨਾਲ Short Movie ਬਣਾਉਣੀ ਹੋਵੇ?
ਵਧੀਆ ਫਿਰ ਤਾਂ।
ਮੰਮੀ ਨਾਲ ਬਣਾਉਣੀ ਹੋਵੇ Short Movie, ਹੈ ਨਾ ਮੰਮੀ? ਮੰਮੀ, ਉਹ ਖੋਲਣਾ ਨਹੀਂ ਸੀਗਾ ਕੱਛਾ, ਖੋਲਤਾ ਤੁਸੀਂ ਉਹਦਾ ਕੱਛਾ? ਖੋਲਤਾ ਹਨਾ ਥੱਲੇ ਨੂੰ?
ਨਾ, ਇਹਨੇ ਨੂੰ ਨਹੀਂ ਪਾਇਆ।
ਲਓ ਬਈ, ਅੱਜ ਅਸੀਂ ਧਨੌਲੇ ਦੇ ਫੇਮਸ ਕੁਲਚੇ ਖਾ ਰਹੇ ਹਾਂ। ਹੈ ਕੀ ਬਾਤ ਹੈ!
ਮਨਪ੍ਰੀਤ।
ਹਾਂ।
ਮੈਨੂੰ ਖਵਾ।
ਕਹਿੰਦਾ ਮੈਨੂੰ ਖਵਾ। ਇਹਨੂੰ ਬਿਸਕਟ ਖਵਾ ਦੇਣੀ ਆ ਮੰਮੀ ਮੈਂ।
ਫੜਾ।
ਤੁਸੀਂ ਖਾਣਾਗਾ? ਨਹੀਂ ਖਾਣਾ। ਵੀਰਪਾਲ ਦੇ ਸ਼ਹਿਰ ਤੋਂ ਲਿਆਂਦੇ ਅੱਜ ਕੁਲਚੇ, ਸਵਾਦ ਹੀ ਹੈਗਾ ਖਾ ਕੇ।
ਹਰਪ੍ਰੀਤ, ਕੁਲਚਾ ਲੈ ਜਾਓ ਬੱਚੇ। ਲੋ ਬਈ, ਅਸੀਂ ਮਿੰਨਤਾਂ ਕਰਕੇ ਹਟ ਗਏ ਗਾਈਜ਼ ਵੀ ਸਾਡੀ ਕੋਈ ਵੀਡੀਓ ਬਣਾ ਦੇ, ਸਾਡੀ ਕੋਈ ਵੀਡੀਓ ਬਣਾ ਦੇ, ਪਰ ਨਹੀਂ, ਕੋਈ ਸਾਡੇ ਆਖੇ ਨਹੀਂ ਲੱਗਦਾ। ਸਾਡੀ ਸਾਰੀਆਂ ਆਸਾਂ ਤੇ ਪਾਣੀ ਫਿਰ ਜਾਂਦਾ ਹੈ। ਦੇਖ ਲੈ ਗਗਨ ਬਾਈ, ਤੇਰਾ ਵੀਰਾ ਸਾਡੇ ਆਖੇ ਨਹੀਂ ਲੱਗਦਾ। ਆਪਦੇ ਭਰਾ ਨੂੰ ਸਮਝਾ ਕੁਛ।
ਬਣਾ ਦੋ ਨਾ ਵੀਰੇ। ਵੀਰੇ ਦਾ ਫੋਨ ਫੜ ਲਿਆ ਕਰੋ ਮੇਰੇ ਬੁਟੀਕ ਤੇ ਘਰੇ ਹੀ ਲਾਉਂਦੇ, ਜਮਾ ਕਰਿਆ ਕਰੋ ਫੋਨ ਸਾਰਿਆਂ ਨੇ।
ਕੱਲ ਤੇ ਗੱਲ ਬੱਗੀ ਆ ਹਨਾ, ਫੇਰ ਕੰਮ ਹੈ।
ਸਾਰਿਆਂ ਦੇ ਫੋਨ ਜਮਾ ਕਰਾਇਆ ਕਰੋ।
ਲਓ ਵੀ, ਤੁਸੀਂ ਸਾਡੀ ਕੱਲ ਵਾਲੀ ਨਨਾਣ ਭਰਜਾਈ ਵਾਲੀ ਜਿਹੜੀ ਛੋਟੀ ਜੀ ਵੀਡੀਓ ਸੀਗੀ, ਉਹ ਤੁਸੀਂ ਬਹੁਤ ਪਸੰਦ ਕੀਤੀ, ਠੀਕ ਆ, ਬਹੁਤ ਵਧੀਆ ਲੱਗੀ ਸਾਰਿਆਂ ਨੂੰ, ਬਹੁਤ ਪਿਆਰ ਦਿੱਤਾ। ਤਾਂ ਅੱਜ ਅਸੀਂ ਇੱਕ ਬਹੁਤ ਸੋਹਣੀ ਕਹਾਣੀ ਹੋਰ ਲੈ ਕੇ ਆ ਰਹੇ ਹਾਂ ਨੂੰਹ ਸੱਸ ਦੀ।
ਯੈਸ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀ ਬਹੁਤ ਪਸੰਦ ਆਊਗੀ, ਠੀਕ ਹੈ। ਦੋ ਕਿਰਦਾਰ ਹੋਣਗੇ ਇਹਦੇ ਵਿੱਚ, ਨੂੰਹ ਤੇ ਸੱਸ ਦੋਨਾਂ ਦੀ, ਠੀਕ ਹੈ। ਵੀਰਪਾਲ ਇਹਦੇ ਵਿੱਚ ਸੱਸ ਬਣੂਗੀ, ਠੀਕ ਹੈ। ਮੈਂ ਵੀਰਪਾਲ ਦੀ ਬਣ ਰਹੀ ਹਾਂ ਨੂੰਹ। ਤੇ ਇਹਦੇ ਵਿੱਚ ਸ਼ਾਇਦ ਇੱਕ ਪਾਰਟ ਤੁਹਾਨੂੰ ਅੱਜ ਦਿਖਾਈਏ, ਇੱਕ ਕੱਲ ਨੂੰ, ਹੋ ਸਕਦਾ ਵੀ ਦੋਨੇ ਪਾਰਟ ਹੀ ਹੈ। ਦੋਨੇ ਪਾਰਟ ਹੀ ਰਿੱਕੀ ਅੱਜ ਦਿਖਾ ਦਈਏ। ਦੋਨੇ ਪਾਰਟ ਤੁਹਾਨੂੰ ਅੱਜ ਦੀ ਵੀਡੀਓ 'ਚ ਹੀ ਦਿਖ ਜਾਣਗੇ, ਠੀਕ ਹੈ। ਇੱਕ ਨੈਗੇਟਿਵ ਪਾਰਟ ਵੀ ਤੇ ਪੋਜ਼ਿਟਿਵ ਪਾਰਟ ਵੀ, ਜਿਹਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਵਧੀਆ ਲੱਗੂਗੀ। ਹੌਲੀ ਹੌਲੀ ਅਸੀਂ ਟਾਈਮ ਟੂ ਟਾਈਮ ਕੱਢ ਕੇ, ਕਿਉਂਕਿ ਸਾਡਾ ਕੰਮ ਆ ਜਿਹੜਾ, ਸਾਨੂੰ ਇਹਦੇ ਵਿੱਚੋਂ ਮਸਾਂ ਘੰਟਾ 2 ਘੰਟੇ ਹੀ ਅਸੀਂ ਫ੍ਰੀ ਦਾ ਸਾਨੂੰ ਮਿਲਦਾ, ਉਸੇ ਟਾਈਮ ਹੀ ਆਪਾਂ ਸ਼ੂਟ ਕਰਦੇ ਹੁੰਨੇ ਆ। ਤਾਂ ਹੁਣ ਜੁਝਾਰ ਸਿੰਘ ਜੀ ਸੌਂ ਗਏ ਤੇ ਕੰਮ ਧੰਦੇ ਆਪਣੇ ਨਿਬੜ ਗਏ ਸੀਗੇ, ਤਾਂ ਹੁਣ ਅਸੀਂ ਇਹ ਵੀਡੀਓ ਸ਼ੂਟ ਕਰਨ ਲੱਗੇ ਆ। ਕੱਲ ਵਾਲੀ ਵੀਡੀਓ ਨੂੰ ਤੁਸੀਂ ਨਨਾਣ ਭਰਜਾਈ ਨੂੰ ਬਹੁਤ ਪਿਆਰ ਦਿੱਤਾਗਾ, thank you so ਮੱਚ। ਉਸੇ ਤਰ੍ਹਾਂ ਤੁਸੀਂ ਨੂੰਹ ਸੱਸ ਵਾਲੀ ਵੀਡੀਓ ਨੂੰ ਵੀ ਬਹੁਤ ਪਿਆਰ ਦਵੋਗੇ, ਸਾਨੂੰ ਪਤਾ ਗਾ। ਤੇ ਸਾਰੇ ਕਹਿ ਰਹੇ ਸੀ ਵੀਰਪਾਲ ਦੀ ਐਕਟਿੰਗ ਬਹੁਤ ਸੋਹਣੀ ਹੈ, thank you so ਮੱਚ, ਧੰਨਵਾਦ ਕਰਦੇ ਵੀਰਪਾਲ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਲਓ ਬਈ, ਕਰੀਏ ਸਟਾਰਟ।
ਸੱਸ ਸਾਡੀ ਸ਼ਰਮਾਉਂਦੀ ਆ।
ਸੱਸ ਜ਼ਿਆਦਾ ਸ਼ਰਮਾ ਰਹੀ ਹੈ। ਕਰੀਏ ਸਟਾਰਟ ਭਾਈ? ਚਲੋ ਭਾਈ, ਕਰਦੇ ਹਾਂ ਸਟਾਰਟ। ਲਓ ਜੀ, ਕੈਮਰਾਮੈਨ ਆ ਜਾਓ।
ਦੇਖ ਲਾ, 2 ਦਿਨ ਫਿਰ ਕੇ ਆ ਗਈ, ਨਾ ਸਤਿ ਸ੍ਰੀ ਅਕਾਲ, ਨਾ ਕੋਈ ਪੈਰੀ ਹੱਥ, ਨਾ ਕੋਈ ਹਾਲ ਚਾਲ ਪੁੱਛਿਆ। ਕੀ ਕਰੂਗਾ ਅੱਜ ਕੱਲ, ਦੇਖ ਲਾ, ਕੋਈ ਜਵਾਨਾ ਹੀ ਨਹੀਂ ਹੈਗਾ ਨੂੰ।
ਨਾ ਤੂੰ ਕਿਹੜਾ ਮੈਨੂੰ ਆਉਂਦੀ ਨੂੰ ਪਾਣੀ ਪੁੱਛ ਲਿਆ? ਬੋਲੀ ਜਾਨੀ ਆ ਬੁੜੀਏ, ਇਕੱਲਾ ਬੋਲਣਾ ਹੀ ਆਉਂਦਾਗਾ।
ਬੋਲਣਾ ਕੀ ਆਉਂਦਾ? ਤੂੰ ਮੈਨੂੰ ਹਾਲ ਚਾਲ ਤਾਂ ਪੁੱਛਦੀ ਕੋਈ, 2 ਦਿਨ ਬਾਅਦ ਆਈ ਆ, ਮੰਮੀ ਕਿਵੇਂ ਆ, ਦੱਸਦੀ ਕੁਛ ਧੀਏ, ਪੇਕਿਆਂ ਦੀ ਖੈਰ ਸੁੱਖ ਤੈਨੂੰ।
ਮੈਂ ਤਾਂ ਸਤਿ ਸ੍ਰੀ ਅਕਾਲ ਤੇ ਪੈਰੀ ਹੱਥ ਮੇਰੀ ਮਾਂ ਨੂੰ ਲਾਉਣੀ ਆ। ਮੇਰੀ ਮਾਂ ਮੇਰੇ ਪੇਕੇ ਰਹਿੰਦੀ ਆ, ਤੂੰ ਮੇਰੀ ਮਾਂ ਨਹੀਂ। ਸੱਸ ਨਹੀਂ ਕਦੇ ਮਾਂ ਬਣਦੀ ਹੁੰਦੀ।
ਹਾਂ, ਫਿਰ ਨੂੰਹ ਵੀ ਨਹੀਂ ਕਦੇ ਧੀ ਬਣ ਸਕਦੀ ਹੈਗੀ। ਦੇਖ ਲਓ ਅੱਜ ਕੱਲ
ਬਹਿ ਜਾ, ਟਿਕ ਜਾ, ਜੇ ਰੋਟੀ ਖਾਧੀ ਜਾਂਦੀ ਹੈ ਦੋ ਟਾਈਮ ਦੀ ਖਾ ਲਾ, ਨਹੀਂ ਇਹ ਤੋਂ ਵੀ ਜਾਏਂਗੀ।
ਨਾ ਐ ਪੁੱਛਿਆ ਵੀ ਮੰਮੀ ਤੇਰੇ ਗੋਡੇ ਦੁਖਦੇ ਸੀ, 2 ਦਿਨ ਕੰਮ ਤੂੰ ਕਿਵੇਂ ਕੀਤਾ, ਆਪਦੇ ਘਰ ਵਾਲੇ ਦੇ ਲਈ ਕੋਈ ਫਿਕਰ ਹੈਗੀ?
ਅੱਜ ਹੀ ਨਾ ਪੁੱਛ ਲਾ, ਮਾਂ ਤੂੰ ਮੇਰੇ ਘਰ ਵਾਲੇ ਦੀ ਆ, ਨਾ ਕਿ ਮੇਰੀ।
ਆਪਦੀ ਜ਼ੁਬਾਨ ਸੰਭਾਲ ਕੇ ਬੋਲਿਆ ਕਰ ਮੈਨੂੰ ਜੇ ਬੋਲਣਾ ਹੁੰਦਾਗਾ।
ਫਿਰ ਤਾਂ ਹੀ ਤਾਂ ਨੂੰਹਾਂ ਆਪਣੀ ਸੱਸ ਦੀ ਲੜਦੀਆਂ ਰਹਿੰਦੀਆਂ ਨੇ, ਜਮਾਂ ਨਹੀਂ ਬਣਦੀ।
ਜੇ ਤੂੰ ਇਹੋ ਜਿਹੀ ਤਾਂ ਹੀ ਸੱਸਾਂ ਨੀ ਮਾਵਾਂ ਬਣਦੀਆਂ, ਤਾਂ ਹੀ ਸੱਸਾਂ ਸੱਸਾਂ ਹੀ ਬਣਦੀਆਂ ਨੇ, ਨਹੀਂ ਤੂੰ ਮਾਂ ਨਾ ਬਣ ਜੇ।
ਜੇ ਨੂੰਹ ਚੰਗੀ ਹੋਵੇ, ਸੱਸ ਵੀ ਧੀ ਬਣਾ ਕੇ ਰੱਖੇ ਆਪਦੀ।
ਬਸ ਕਰ, ਬਸ ਕਰ, ਰੱਬ ਦਾ ਨਾਮ ਜਪ ਆ ਉਮਰੇ। ਅੱਜ ਹੀ ਨਾ ਤੈਨੂੰ ਸਤਿ ਸ੍ਰੀ ਅਕਾਲ ਤੇ ਪੈਰੀ ਹੱਥ ਲਾ ਦਾਂ ਮੈਂ।
ਨੀ ਬੱਸ ਕਰ, ਨੀ ਬੱਸ ਕਰ, ਸਾਰੇ ਪਿੰਡ ਨੂੰ ਪਤਾ ਲੱਗ ਗਿਆ ਉਹਨਾਂ ਦੀ ਨੂੰਹ ਆਈ ਹੈਗੀ, ਐਡੀ ਕਲੇਸਣ ਨੂੰਹ ਦੇਖ ਲੈ, ਮੈਂ ਤਾਂ ਮੁੰਡਾ ਵਿਆਹ ਕੇ
ਸ਼ੁਕਰ ਮਨਾਓ ਤੁਹਾਡੇ ਨਾਲ ਮੈਂ ਹੀ ਕੱਟ ਗਈ, ਜੇ ਕੋਈ ਹੋਰ ਹੁੰਦੀ ਹੁਣ ਨੂੰ ਵਗ ਜਾਂਦੀ। ਤੁਹਾਨੂੰ ਮੈਂ ਹੀ ਸਾਂਭ ਸਕਦੀ ਆ, ਹੋਰ ਨਹੀਂ ਕੋਈ ਸਾਂਭ ਸਕਦਾ। ਹਜੇ ਮੈਂ ਆ ਕੇ ਖੜੀ ਨਹੀਂ, ਪੈਰੋਂ ਮੈਂ ਜੁੱਤੀ ਨਹੀਂ ਸੀ ਲਾਹੀ, ਪਹਿਲੀ ਚਵੜ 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 ਚਵੜ। ਹੋਰ ਨਹੀਂ ਤੈਨੂੰ ਕੋਈ ਕੰਮ।
ਆਪ ਤੂੰ ਮੈਨੂੰ ਆਉਂਦੀ ਨੂੰ ਅੱਖਾਂ ਕੱਢਣ ਲੱਗ ਗਈ। 2 ਦਿਨ ਬਾਅਦ ਤੂੰ ਘਰੇ ਆਈ ਆ, ਤੂੰ ਮੰਮੀ ਸਤਿ ਸ੍ਰੀ ਅਕਾਲ, ਕੋਈ ਪੈਰੀ ਹੱਥ ਲਾਉਂਦੀ, ਪੇਕਿਆਂ ਦੀ ਸੁੱਖ ਸਾਂਦ ਦੱਸਦੀ ਤੂੰ ਪਹਿਲਾਂ ਆਣ ਤੇ।
ਅੱਜ ਹੀ ਨਾ ਤੇਰੇ ਪੈਰੀ ਹੱਥ ਲਾ ਦਾਂ, ਅੱਜ ਹੀ ਨਾ ਤੈਨੂੰ ਸਤਿ ਸ੍ਰੀ ਅਕਾਲ ਬੁਲਾ ਦਾਂ। ਤੂੰ ਨਹੀਂ ਮੇਰੀ ਮਾਂ ਬਣ ਸਕਦੀ, ਸੱਸਾਂ ਨਹੀਂ ਕਦੇ ਮਾਵਾਂ ਬਣ ਜਾਂਦੀਆਂ।
ਨੂੰਹਾਂ ਵੀ ਨੀ ਧੀਆਂ ਬਣਦੀਆਂ ਹੈਗੀਆਂ ਫਿਰ।
ਜਿਹੜੀ ਤੁਸੀਂ ਇਹ ਵਾਲੀ ਕਲਿੱਪ ਦੇਖੀ ਆ ਹਨਾ, ਇਹਦੇ ਵਿੱਚ ਕੀ ਹੁੰਦਾ ਦੇਖੋ ਵੀ ਨੂੰਹ ਆਉਂਦੀ ਆ ਤਾਂ ਆਉਂਦੀ ਹੋਈ ਜੇ ਕਿਤੇ ਉਹ ਵਧੀਆ ਬੁਲਾਉਂਦੀ ਆ ਆਪਦੀ ਸੱਸ ਨੂੰ, ਠੀਕ ਆ, ਇੱਕ ਪੋਜ਼ੀਟਿਵ ਸਾਰਾ ਕੁਝ ਹੁੰਦਾ, ਉਹ ਆਉਣ ਸਾਰ, ਠੀਕ ਆ, ਨਾ ਉਹਨੇ ਕੁਝ ਪੁੱਛਿਆ। ਇਸ ਤੋਂ ਬਾਅਦ ਦੋਨਾਂ ਦੀ ਤੂ ਤੂ ਮੈਂ ਮੈਂ ਹੋਈ, ਲੜਾਈ ਹੋਈ, ਘਰ ਦਾ ਮਾਹੌਲ ਖਰਾਬ ਹੋਇਆ। ਤੇ ਦੇਖੋ ਸਾਰੇ ਆਸੇ-ਪਾਸੇ ਕੀ ਸੋਚਦੇ ਹੋਣਗੇ ਵੀ ਇਹਨਾਂ ਦੇ ਘਰੇ ਲੜਾਈ ਹੋ ਰਹੀ ਹੈ, ਝਗੜਾ ਹੋ ਰਿਹਾ। ਕਿਉਂ? ਕਿਉਂਕਿ ਇੱਕ ਜਣੇ ਨੇ ਪਹਿਲ ਕੀਤੀ ਤਾਂ ਦੂਜਾ ਜਣਾ ਵੀ ਚੁੱਪ ਨਹੀਂ ਹੋਇਆ, ਦੂਜੇ ਜਣੇ ਨੇ ਵੀ ਉਹਦੀ ਨਾਲ ਦੀ ਨਾਲ ਲੜਾਈ ਵਧਾਈ, ਹਨਾ। ਲੜਾਈ ਵਧੀ ਹੀ ਆ, ਘਟੀ ਨਹੀਂ ਹੈਗੀ। ਪਰ ਇੱਕ ਪਹਿਲੂ ਹੋਰ ਹੁੰਦਾ ਆਪਣੀ ਜ਼ਿੰਦਗੀ ਦਾ, ਜਿਵੇਂ ਇਹ ਪਹਿਲੂ ਤੁਸੀਂ ਦੇਖ ਲਿਆ ਸੱਸ ਨੂੰਹ ਦਾ, ਇਹੀ ਸੇਮ ਚੀਜ਼ ਦੇ ਵਿੱਚ ਮੈਂ ਦੂਜਾ ਪਹਿਲੂ ਤੁਹਾਨੂੰ ਦਿਖਾਉਣੀ ਆ, ਦੂਜਾ ਪਾਰਟ, ਠੀਕ ਆ, ਉਹਦੇ ਵਿੱਚ ਦੇਖਿਓ। ਤਾਂ ਫਿਰ ਤੁਸੀਂ ਇਸ ਤੋਂ ਬਾਅਦ ਮੈਨੂੰ ਕਮੈਂਟ ਕਰਿਓ ਵੀ ਹਾਂ ਕੀ ਇਹ ਸੱਚਾਈ ਹੈ, ਇਹ ਸੱਚ ਆ, ਵੀ ਇਹਨਾਂ ਦੋਨਾਂ ਪਹਿਲੂਆਂ ਦੇ ਵਿੱਚੋਂ ਜੇ ਇੱਕ ਵੀ ਸਹੀ ਹੋਵੇ ਵੀ ਕੀ ਫਿਰ ਘਰ ਦਾ ਮਾਹੌਲ ਸਹੀ ਹੋ ਸਕਦਾ ਗਾ। ਚਲੋ ਆਪਾਂ ਹੁਣ ਦੂਸਰਾ ਪਹਿਲੂ ਲੈ ਕੇ ਆਓ। ਸਤਿ ਸ਼੍ਰੀ ਅਕਾਲ ਮੰਮੀ।
ਲੈ ਮੇਰੀ ਨੂੰਹ ਰਾਣੀ ਆ ਗਈ ਘਰੇ। ਹੋਰ ਪੇਕੇ ਸਾਰੇ ਠੀਕ ਸੀਗੇ? ਸੁੱਖ ਸਾਂਦ ਸੀ?
ਸਾਰੇ ਵਧੀਆ ਸੀ ਮੰਮੀ, ਹੋਰ ਤੁਸੀਂ ਦੱਸੋ, ਤੁਹਾਡੇ ਗੋਟੇ ਗਿੱਟੇ ਤਾਂ ਨਹੀਂ ਦੁਖੇ?
ਜਮਾ ਠੀਕ ਨੇ। ਹੋਰ ਤੂੰ ਦੱਸ।
ਕੰਮ ਹੋ ਗਿਆ ਸੀ, ਧਾਰਾਂ ਕੱਢ ਲਈਆਂ ਸੀ?
ਹਾਂਜੀ ਪੁੱਤ, ਸਾਰਾ ਕਰ ਲਿਆ ਸੀ ਕੰਮ।
ਲੈ ਮੈਂ ਤਾਂ ਇੱਕ ਅੱਧਾ ਦਿਨ ਹੋਰ ਲਾ ਲੈਂਦੀ, ਮੈਂ ਤਾਂ ਇਹ ਸੋਚਿਆ, ਮੈਂ ਕਿਹਾ ਮੰਮੀ ਔਖੀ ਹੁੰਦੀ ਹੈ।
ਹੋਰ? ਨਾ ਪੁੱਤ, ਲੈ ਤੂੰ 2 ਦਿਨ ਹੋਰ ਲਾ ਆਉਂਦੀ ਵੱਧ, ਆਦੀ ਮੰਮੀ ਨੇ ਸਾਰਾ ਕੰਮ ਧੰਦਾ ਕਰਾ ਜਾਂਦੀ, ਵਿਚਾਰੀ ਔਖੀ ਹੁੰਦੀ ਹੋਣੀ ਆ।
ਲੈ ਮੰਮੀ ਕੋਈ ਨਾ, ਹੁਣ ਮੰਮੀ ਦੇ ਮੈਂ 2 ਦਿਨ ਕਢਾਇਆ ਹੀ, ਇਸ ਤੋਂ ਬਾਅਦ ਉਹਦੀ ਵੀ ਨੂੰਹ ਹੈਗੀ ਆ, ਆਪੇ ਹੀ ਕਢਾਊਗੀ 2 ਦਿਨ।
ਚੱਲ ਕੋਈ ਨਾ ਪੁੱਤ, ਫੇਰ ਕੀ ਹੁੰਦਾ, ਤੂੰ ਮੰਮੀ ਕੋਲ 2 ਦਿਨ ਵੱਧ ਲਾ ਆਉਂਦੀ, ਮੈਂ ਤਾਂ ਸਾਰ ਹੀ ਲੈਣਾ ਸੀਗਾ।
ਨਹੀਂ ਮੰਮੀ, ਜੇ ਮੇਰੀ ਉਹ ਮੰਮੀ ਆ, ਤੂੰ ਵੀ ਮੇਰੀ ਮਾਂ ਗੀ, ਤੇਰਾ ਵੀ ਧਿਆਨ ਰੱਖਣਾਗਾ ਮੈਂ।
ਹਾਂ, ਕੋਈ ਨਾ ਪੁੱਤ, ਮੈਂ ਚਾਹ ਪਾਣੀ ਬਣਾਉਣੀ ਆ, ਤੂੰ ਕੱਪੜੇ ਕੁਪੜੇ ਬਦਲ ਲਿਆ।
ਹਾਂ ਮੰਮੀ, ਮੈਂ ਕੱਪੜੇ ਬਦਲ ਆਵਾਂ, ਤੂੰ ਚਾਹ ਪਾਣੀ ਬਣਾ, ਫਿਰ ਸਾਰਾ ਕੰਮ ਵੀ ਕਰਨ ਵਾਲਾ ਪਿਆ।
ਹਾਂ ਹਾਂ ਪੁੱਤ, ਆਪਾਂ ਮਿਲ ਕੇ ਦੋਨੇ ਜਣੀਆਂ ਕਰ ਲਾਂਗੇ ਸਾਰਾ ਕੰਮ।
ਹੋਰ ਕੰਮ ਨੂੰ ਕੀ ਟਾਈਮ ਲੱਗਣਾਗਾ।
ਹਾਂ ਪੁੱਤ, ਤੂੰ ਚਾਹ ਪਾਣੀ ਬਣਾਉਣੀ ਆ ਮੈਂ ਤੇਰੇ ਵਾਸਤੇ। ਲੈ ਮੇਰੀ ਨੂੰਹ ਤਾਂ ਕਿੰਨੀ ਚੰਗੀ ਆ ਭਾਈ, ਰੱਬ ਸਭ ਨੂੰ ਇਹੋ ਜਿਹੀਆਂ ਨੂੰਹਾਂ ਦੇਵੇ। ਆਉਂਦੀ ਨੇ ਮੇਰਾ ਸਤਿਕਾਰ ਕੀਤਾ, ਕੋਈ ਮੱਥੇ 'ਚ ਤਿਉੜੀ ਨਹੀਂ ਪਾਈ ਹੈਗੀ। ਰੱਬ ਇਹੋ ਜਿਹੀਆਂ ਨੂੰਹਾਂ ਘਰ ਘਰ ਦੇਵੇ। ਲੈ ਸਾਰੇ ਪਿੰਡ 'ਚ ਸਰਾਇਤਾ ਹੁੰਦੀ ਆ, ਫਲਾਨਿਆਂ ਦੇ ਨੂੰਹ ਆਈ ਆ, ਕਿੰਨੀ ਚੰਗੀ ਆ ਉਹ, ਕਿੰਨੀ ਸਿਆਣੀ ਆ।
ਹਾਂਜੀ ਬਾਈ, ਇਹ ਸੀਗਾ ਸੈਕੰਡ ਪਾਰਟ, ਠੀਕ ਹੈ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਦੇਖੋ, ਜੇ ਆਪਾਂ ਜੇ ਨੂੰ ਪਤਾ ਕੀ ਆ, ਜੇ ਇੱਕ ਜਾਣਾ ਮਾੜਾ ਜਿਹਾ ਵੀ ਹੁਣ ਮੂਹਰੋਂ ਆ, ਮੈਂ ਆਈ, ਮੈਂ ਆ ਕੇ ਨਿਮਰਤਾ ਨਾਲ ਬੁਲਾਇਆ, ਉਹ ਵੀ ਮੇਰੀ ਸੱਸ ਨੇ ਮੈਨੂੰ ਗਲ ਵੱਖੜੀ ਪਾਈ ਮੇਰੀ, ਹਨਾ, ਵੀ ਆਪਾਂ ਰਲ ਮਿਲ ਕੇ ਕੰਮ ਵੀ ਹੋ ਜਾਂਦਾ, ਹਨਾ। ਦੇਖੋ, ਜਿਹੜਾ ਬਜ਼ੁਰਗ ਮੰਜੇ ਤੇ ਪੈ ਗਿਆ, ਹੁਣ ਉਹ ਤਾਂ ਆਪਾਂ ਸਮਝ ਸਕਦੇ ਹਾਂ ਵੀ ਜੀ ਤੋਂ ਹੁੰਦਾ ਹੀ ਨਹੀਂ ਹੈਗਾ, ਪਰ ਜਿਹੜਾ ਕਰ ਸਕਦਾ ਤਾਂ ਰਲ ਮਿਲ ਕੇ ਕੰਮ ਹੋ ਜਾਂਦਾ। ਇਹੀ ਮੈਂ ਦੇਖੋ, ਪਹਿਲਾਂ ਨੂੰਹ ਆਈ, ਮੱਥੇ ਤਿਉੜੀ ਪਾ ਕੇ ਆਈ, ਆਂਡੇ ਕੱਢ ਕੇ ਆਈ, ਠੀਕ ਆ। ਉਸ ਤੋਂ ਬਾਅਦ ਦੇਖੋ, ਮੈਂ ਨਹੀਂ ਬੁਲਾਇਆ ਤਾਂ ਸੱਸ ਨੇ ਵੀ ਉਹੇ ਜਿਹਾ ਹੀ ਮੇਰੇ ਨਾਲ ਵਿਹਾਰ ਕੀਤਾ, ਹਨਾ। ਜਿਹੋ ਜਿਹਾ ਮੇਰਾ ਬਿਹੇਵੀਅਰ ਸੀ, ਉਹੇ ਜਿਹਾ ਸੱਸ ਨੇ ਕੀਤਾ। ਇਹ ਤੋਂ ਬਾਅਦ ਦੇਖੋ, ਮੈਂ ਵਧੀਆ ਬਿਹੇਵੀਅਰ ਕੀਤਾ ਆ ਕੇ ਆਪਦੀ ਸੱਸ ਨਾਲ, ਕਿਉਂਕਿ ਪਤਾ ਘਰ ਵਾਲੇ ਦੀ ਮਾਂ ਵੀ ਆਪਣੀ ਮਾਵਾਂ ਵਰਗੀ ਹੁੰਦੀ ਆ। ਫਿਰ ਮੇਰੀ ਸੱਸ ਨੇ ਵੀ ਕਿੰਨਾ ਵਧੀਆ ਮੇਰੇ ਨਾਲ ਬਿਹੇਵੀਅਰ ਕੀਤਾ, ਤੇ ਇਹ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਦੱਸਿਓ ਸਾਡੀ ਐਕਟਿੰਗ ਕਿਵੇਂ ਲੱਗੀ? ਅਸੀਂ ਥੋੜੀ ਥੋੜੀ ਜਿਹੀ ਕੋਸ਼ਿਸ਼ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਅਸੀਂ ਦਿਨ ਬ ਦਿਨ ਨਿਖਰਦੇ ਜਾਵਾਂਗੇ ਐਕਟਿੰਗ ਦੇ ਵਿੱਚ, ਜ਼ਰੂਰ ਤਰੱਕੀ ਕਰਾਂਗੇ।
ਹਾਂ।
ਲਓ ਬਈ, ਅੱਜ ਮੇਰੀ ਸੱਸ ਮੰਮੀ ਆਈ ਸੀ ਬੁਟੀਕ ਤੇ, ਠੀਕ ਆ। ਮੰਮੀ ਨੂੰ ਲਿਆ ਕੇ ਦਿੱਤੇ ਆ ਮੈਂ ਕੱਪੜੇ, ਦਿਖਾਉਣੀ ਆ ਤੁਹਾਨੂੰ। ਦੋ ਸੂਟ ਤਾਂ ਮੰਮੀ ਘਰੇ ਹੀ ਲੈ ਗਈ ਆਪਦੇ, ਮੰਮੀ ਦੀ ਅੱਜ ਪਸੰਦ ਦੀ ਦਵਾ ਲਿਆਂਦੇ ਨੇ, ਕਿਉਂਕਿ ਮੰਮੀ ਨੂੰ ਕਈ ਵਾਰ ਡਾਰਕ ਕਲਰ, ਹਨਾ, ਲਾਈਟ ਕਲਰ, ਉਸ ਅਕੋਰਡਿੰਗ। ਆ ਬਰਬਰੀ ਦਾ ਸੂਟ ਆ। ਜੇ ਇਦਾਂ ਦਾ ਸੂਟ ਤੁਸੀਂ ਵੀ ਲੈਣਾ ਹੋਇਆ ਤਾਂ ਮੈਨੂੰ ਦੱਸ ਦਿਓ। ਆਪਾਂ ਤੁਹਾਨੂੰ ਕਿਸੇ ਨੂੰ ਵੀ ਚਾਹੀਦਾ ਹੋਇਆ, ਸਕਰੀਨਸ਼ਾਟ ਭੇਜ ਦਿਓ ਪ੍ਰੋਪਰ WhatsApp ਤੇ, ਤਾਂ ਮੈਂ ਤੁਹਾਨੂੰ ਦੇ ਦੂੰਗੀ ਇਦਾਂ ਦਾ ਸੂਟ, ਠੀਕ ਹੈ। ਇਹਦੇ ਵਿੱਚ ਕਾਫੀ ਸਾਰੇ ਪ੍ਰਿੰਟ ਵੀ ਹੋਰ ਤਰ੍ਹਾਂ ਦੇ ਤੇ ਕਲਰ ਵੀ ਹੋਰ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ। ਆ ਪਲੇਨ ਸਲਵਾਰ ਹੈ ਇਹਦੀ ਤੇ ਆਹ ਵਾਲੀ ਸ਼ਰਟ ਹੈ। ਬਹੁਤ ਸੋਹਣਾ ਲੱਗਿਆ ਮੈਨੂੰ ਤਾਂ, ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਕਿਵੇਂ ਲੱਗਿਆ, ਠੀਕ ਹੈ। ਡੈਡੀ ਨੂੰ ਹਜੇ ਦਿਖਾਉਣਾ ਸੀਗਾ, ਮੰਮੀ ਇਹ ਇੱਥੇ ਛੱਡ ਗਏ, ਡੈਡੀ ਨੂੰ ਵੀ ਦਿਖਾਉਣਾ ਸੀ ਇਹ ਸੂਟ। ਦੂਸਰੇ ਦੋ ਸੂਟ ਮੰਮੀ ਘਰੇ ਲੈ ਗਏ, ਠੀਕ ਹੈ। ਤਾਂ ਜਦੋਂ ਮੰਮੀ ਲੈ ਆਏ ਤੇ ਜਦੋਂ ਮੈਂ ਘਰੇ ਜਾਊਂਗੀ ਤਾਂ ਤੁਹਾਨੂੰ ਉਦੋਂ ਦਿਖਾ ਦੂੰਗੀ। ਤੇ ਇੱਕ ਸੂਟ ਮੈਂ ਆਪਣੇ ਡਿੱਖਾਂ ਵਾਲੀ ਮੰਮੀ ਲਈ ਲੈ ਕੇ ਆਈ ਹਾਂ, ਦੋ ਸੂਟ ਉਹਨਾਂ ਨੂੰ ਪਹਿਲਾਂ ਲੈ ਕੇ ਦੇਤੇ ਸੀ ਕਾਟਨ ਦੇ, ਇੱਕ ਮੈਂ ਹੁਣ ਲਈ ਹਾਂ। ਮੈਂ ਦੋਨੇ ਮੰਮੀਆਂ ਨੂੰ ਹੀ ਲੈ ਕੇ ਦਿੰਦੀ ਹੁੰਦੀ ਹਾਂ, ਕਿਉਂਕਿ ਉਹ ਮੰਮੀ ਵੀ ਵਿਚਾਰੇ ਕਿਤੇ ਜਾਂਦੇ ਨਹੀਂ ਗੇ, ਲਿਆਉਂਦੇ ਨਹੀਂ ਹੈਗੇ, ਤੇ ਇਹ ਸਾਡੇ ਮੰਮੀ ਵੀ, ਦੋਨੇ ਮੇਰੀਆਂ ਮਾਵਾਂ ਨੇ, ਇੱਕ ਮੇਰੇ ਘਰ ਵਾਲੇ ਦੀ ਮਾਂ, ਹਨਾ, ਇੱਕ ਮੇਰੀ ਮਾਂ, ਦੋਨੇ ਮੇਰੀਆਂ ਮਾਵਾਂ ਨੇ, ਤਾਂ ਦੋਨਾਂ ਵਾਸਤੇ ਮੈਂ ਲਿਆਉਣੀ ਹੁੰਦੀ ਹਾਂ। ਮੰਮੀ ਵਾਸਤੇ ਮੈਂ ਮੋਰਪੰਖੀ ਕਲਰ ਲੈ ਕੇ ਆਈ ਹਾਂ। ਇਹ ਤੇ ਸਾਰਾ ਕਾਟਨ ਤੇ ਵਰਕ ਕੀਤਾ ਹੋਇਆ, ਕੈਮਰਿਕ ਕਾਟਨ ਹੈ। ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ, ਲਾਈਟ ਕਲਰ ਵੀ। ਜੇ ਤੁਸੀਂ ਆਪਣੀਆਂ ਮੰਮੀਆਂ ਲਈ, ਸੱਸ ਲਈ ਕਿਸੇ ਨੇ ਸੂਟ ਲੈਣਾ, ਲੈ ਸਕਦੇ ਹੋ, ਬਹੁਤ ਹੀ ਸਹੀ ਜਿਹੇ ਪ੍ਰਾਈਸ ਦੇ ਵਿੱਚ ਆ। ਦੱਸ ਦਿਓ ਕਿਸੇ ਨੇ ਵੀ ਲੈਣਾ ਹੋਇਆ, ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸੂਟ ਕਿਵੇਂ ਦੇ ਲੱਗੇ। ਬਾਕੀ ਦੋਨੇ ਸੂਟ ਜਿਹੜੇ ਹੋਰ ਦੋ ਮੰਮੀ ਲਿਆਏ ਆ ਸੂਟ, ਹਨਾ, ਉਹ ਮੈਂ ਤੁਹਾਨੂੰ ਘਰੇ ਜਾ ਕੇ ਦਿਖਾਉਂਗੀ। ਤੇ ਆਹ ਸੂਟ ਵੀ ਕੇਰਾਂ ਮੈਂ ਮੰਮੀ ਦਾ ਲੈ ਜੂੰਗੀ ਘਰੇ, ਤੇ ਬਾਅਦ 'ਚ ਫਿਰ ਆਪਾਂ ਸਟਿਚ ਕਰ ਲਾਂਗੇ, ਕਿਉਂਕਿ ਸਟਿਚ ਵੀ ਮੈਂ ਹੀ ਕਰਦੀ ਹੁੰਦੀ ਹਾਂ, ਹਨਾ। ਤੇ ਕੇਰਾਂ ਆਪਾਂ ਡੈਡੀ ਨੂੰ ਦਿਖਾ ਦਾਂਗੇ, ਕਿਉਂਕਿ ਮੰਮੀ ਇੱਥੇ ਭੁੱਲ ਗਏ।
ਲੈ ਵੀ ਮੰਮੀ ਕਹਿੰਦੀ ਮੇਰਾ ਪੋਤਾ ਬਹੁਤ ਖੇਡ ਲਿਆ, ਹੁਣ ਕਹਿੰਦੀ ਰਿੱਕੀ ਦੇ ਦੋਸਤ ਨੂੰ ਇਹ ਦੇ ਦਿੰਨੇ ਆਪਾਂ, ਉਹਨਾਂ ਦੀ ਗੁੜੀਆ ਖੇਡ ਲੂਗੀ। ਸੂਟ ਲੈ ਮੰਮੀ ਨੇ ਤਾਂ ਦੇਖੋ ਭਾਈ ਵਰਕ ਵਾਲਾ ਸੂਟ ਪਾ ਰੱਖਿਆ ਅੱਜ ਘਰੇ, ਉਹਦੀ ਪਾ ਲਿਆ। ਮੰਮੀ ਨੂੰ ਲਿਆ ਤੇ ਤਿੰਨ ਸੂਟ ਗਿਫਟ, ਠੀਕ ਆ। ਦਿਖਾਉਣੀ ਆ ਮੈਂ ਤੁਹਾਨੂੰ ਸਾਰਿਆਂ ਨੂੰ। ਮੰਮੀ ਇੱਕ ਦੁਕਾਨ ਤੇ ਰੱਖਿਆ ਹੀ ਸੀ ਸੂਟ। ਡੈਡੀ ਮੈਂ ਸੂਟ ਚੱਕ ਲਈ, ਮੰਮੀ ਦੁਕਾਨ ਤੇ ਰੱਖਿਆ ਸੀ, ਮੈਂ ਕਿਹਾ ਡੈਡੀ ਨੂੰ ਦਿਖਾਉਣਾ, ਮੈਂ ਚੱਕ ਲਈ। ਆਜੋ ਤੁਹਾਨੂੰ ਦਿਖਾਵਾਂ। ਦੇਖੋ ਡੈਡੀ।
ਕੀ ਬਾਤ ਹੈ!
ਕਲਰ ਕਿਵੇਂ ਲੱਗਿਆ ਡੈਡੀ?
ਲਵਲੀ ਕਲਰ।
ਕਲਰ ਕੀ ਹੈ ਡੈਡੀ, ਕੀ ਕਹਿੰਦੇ? Lovely colour. Daddy lovely colour ਕਿਹਾ ਤੁਸੀਂ? ਤੁਸੀਂ ਲਵਲੀ ਕਲਰ ਕਿਹਾ ਹੈ ਨਾ? ਲੈ ਹੋਰ ਹੁਣ ਆ ਦਿਖਾਤੇ ਸੀ ਮੰਮੀ ਡੈਡੀ ਨੂੰ। ਆ ਦੱਸੋ ਡੈਡੀ ਕਿਵੇਂ ਲੱਗਿਆ? ਬੈਸਟ। ਆ ਭਾਈ ਲਵਲੀ ਆ, ਆ ਬੈਸਟ ਆ। ਹੁਣ ਤੀਜੇ ਨੂੰ ਦੇਖਾਂਗੇ ਡੈਡੀ ਕੀ ਕੰਪਲੀਮੈਂਟ। ਡੈਡੀ ਇਹਨੂੰ ਆ ਦੱਸੋ ਡੈਡੀ।
ਇਹਦਾ ਕਹਿੰਦੇ ਸ਼ਾਬਾਸ਼ ਹੈ ਮੋਰੇ।
ਇਹ ਸਾਵਾ ਸੀ ਹੈ ਨਾ? ਲਵਲੀ ਬੈਸਟ ਕਿੱਧਰ ਗਿਆ ਵੀ? ਬੈਸਟ ਸਾਵਾ ਸੀ।
ਰਿੱਕੀ ਆ, ਰਿੱਕੀ ਨੇ ਲਿਆ।
ਆ ਰਿੱਕੀ ਨੇ ਆਪਦੀ ਪਸੰਦ ਦਾ ਲੈਤਾ ਰੰਗ।
ਕਹਿੰਦਾ ਮੈਂ ਤਾਂ ਆਹ ਲੈਣਾ, ਕਹਿੰਦਾ ਆਹ ਸਰਦਈ ਸਰਦੂਈ ਜੇ ਤਾਂ ਵਾਲੇ ਪਾਏ ਨੇ।
ਆ ਮੰਮੀ ਨੂੰ ਕਹਿੰਦਾ ਇਹੀ ਲੈਣਾ ਮੈਂ ਤਾਂ। ਲੋ ਬਈ, ਇੱਕ ਕੁੜੀ ਨੇ ਕਮੈਂਟ ਕੀਤਾ ਸੀ ਵੀ ਜੁਝਾਰ ਨੂੰ ਜਦੋਂ ਨਵਾਉਣੇ ਹੁੰਦੇ ਹੋ ਟੱਬ 'ਚ ਤਾਂ ਉਹਦੇ ਕੋਲੇ ਰਿਹਾ ਕਰੋ। ਅਸੀਂ ਮੌਜੂਦ ਹੁੰਦੇ ਆ ਬਾਈ, ਜੇ ਮੈਂ ਕੰਮ ਕਰਨ ਜਾਂਦੀ ਆ ਕੋਈ ਮਾੜਾ ਮੋਟਾ ਤਾਂ ਮੰਮੀ ਕੋਲੇ ਬੈਠੇ ਹੁੰਦੇ ਆ, ਜੇ ਮੰਮੀ ਕੋਈ ਕੰਮ ਕਰਦੇ ਆ ਤਾਂ ਅਸੀਂ ਇਹਦੇ ਕੋਲ ਹੀ ਹੁੰਦੇ ਆਗੇ। ਅਸੀਂ ਇਹਨੂੰ ਇਕੱਲੇ ਨੂੰ ਇਦਾਂ ਨਹੀਂ ਛੱਡ ਕੇ ਜਾਂਦੇ ਹੁੰਦੇ ਟੱਬ ਤੇ। ਫਿਰ ਵੀ thank you so ਮੱਚ ਭੈਣੇ, ਵਧੀਆ ਲੱਗਿਆ, ਤੁਸੀਂ ਇੰਨੀ ਫਿਕਰ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਮੰਮੀ ਕਹੀ ਛੇਤੀ ਆ ਜੀ ਭਾਈ, ਮੈਂ ਦਾਲ ਬਣਾਉਣੀ ਆ। ਹੁਣ ਇਹ ਕਮੈਂਟ ਨਾ ਕਰਿਓ ਵੀ ਮੰਮੀ ਕੰਮ ਕਰਦੀ ਆ, ਮੈਂ ਨਹੀਂ ਕਰਦੀ। ਮੈਂ ਆਟਾ ਗੁੰਨਤਾ ਸੀ, ਕੱਪੜੇ ਧੋਤੇ ਸੀ, ਮੰਮੀ ਨੇ ਸਬਜ਼ੀ ਬਣਾਉਣੀ ਹੈ। ਠੀਕ ਹੈ ਬਈ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਮੇਰੇ ਵੱਲੋਂ ਵੀ ਸਾਰਿਆਂ ਨੂੰ ਬਲੌਗ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਹੁਣੇ ਹੁਣੇ ਘਰੇ ਆਇਆ ਹੈਗਾ, ਜੁਝਾਰ ਨੂੰ ਸੁਨੇਹਾ ਲੈ ਆਉਣੇ ਹੁੰਦੇ 5 ਵਜੇ। ਤੇ ਤੁਹਾਡੇ ਨਾਲ ਇੱਕ ਮੈਂ ਗੱਲ ਕਰਨੀ ਸੀ। ਪਿਛਲੀ ਵੀਡੀਓ ਦੇ ਉੱਤੇ ਨਾ ਕਮੈਂਟਸ ਆਏ ਸੀਗੇ, ਅਸੀਂ ਮਨੁੱਖਤਾ ਦੀ ਸੇਵਾ ਤੇ ਉੱਥੇ ਜਾ ਕੇ ਆਏ ਸੀਗੇ। ਇੱਕ ਬਾਈ ਕਹਿੰਦਾ ਬਾਈ ਉੱਥੇ ਵੀ ਆਖੇ ਜਾਂ ਤਾਂ 10-15 ਦਿਨ ਲਾਓ, ਤੁਸੀਂ ਉੱਥੇ ਵਿਊਜ਼ ਵਾਸਤੇ ਚਲੇ ਜਾਂਦੇ ਹੋ, ਤੁਸੀਂ ਫਲਾਨਾ ਵਾਸਤੇ ਚਲੇ ਜਾਂਦੇ ਹੋ, ਠੀਕ ਹੈ ਨਾ। ਪਹਿਲਾਂ ਤਾਂ ਬਾਈ ਅਸੀਂ ਸੋਚ ਬਹੁਤ ਟਾਈਮ ਦੇ ਰਹੇ ਸੀ, ਅਸੀਂ ਪਹਿਲੀ ਵਾਰ ਗਏ ਹਾਂ, ਸਾਨੂੰ ਜਾਣ ਦਾ ਮੌਕਾ ਮਿਲਿਆ ਹਨਾ। ਬਹੁਤ ਟਾਈਮ ਦਾ ਸਾਡੇ ਦਿਮਾਗ 'ਚ ਸੀਗਾ ਵੀ ਜਿੰਨੇ ਕੁ ਜੋਗੇ ਹੈਗੇ ਆ ਆਪਾਂ ਉੱਥੇ ਜਾ ਕੇ ਸੇਵਾ ਕਰਕੇ ਆਈਏ। ਸਾਡਾ ਵੀਡੀਓ ਬਣਾਉਣ ਦਾ ਮਕਸਦ ਕੀ ਸੀਗਾ ਵੀ ਅਸੀਂ ਲੋਕਾਂ ਨੂੰ ਮਾੜਾ ਜਿਹਾ ਦਿਖਾਈਏ ਹਨਾ ਵੀ ਸਿਸਟਮ ਕਿੱਡਾ ਤਕੜਾ ਉੱਥੇ। ਆਪਣੇ ਤਾਂ ਲੋਕਾਂ ਨੂੰ ਪਤਾ, ਬਹੁਤ ਜ਼ਿਆਦਾ ਲੋਕਾਂ ਨੂੰ ਪਤਾ, ਬਟ ਸਾਡੇ ਵੱਲੋਂ ਇਹ ਫਰਜ਼ ਹੁੰਦਾ ਹਨਾ ਵੀ ਜਿਹੜੇ ਸਾਡੇ ਵਿਊਅਰਸ ਨੇ, ਜਿਹੜੇ ਸਾਨੂੰ ਵੇਖਦੇ ਆ ਹਨਾ, ਤਾਂ ਉਹਨਾਂ ਨੂੰ ਵੀ ਦਿਖਾਇਆ ਜਾਵੇ। ਜਿਵੇਂ ਸਾਡੇ ਪਿੰਡ 'ਚ ਬਹੁਤ ਬਲੌਗ ਦੇਖਦੇ ਨੇ ਲੋਕ ਸਾਡੇ, ਠੀਕ ਹੈ, ਸਾਡੇ ਆਲੇ ਦੁਆਲੇ ਬਹੁਤ ਬਲੌਗ ਦੇਖਦੇ ਨੇ ਸਾਡੇ, ਠੀਕ ਹੈ। ਕਮੈਂਟ ਕਰਨ ਵਾਲਾ ਬਾਈ ਦਾ ਕਹਿੰਦਾ ਤੂੰ ਵਿਊਜ਼ ਖਾਤਰ ਕਮੈਂਟ ਕਰਿਆ, ਚਲੋ ਠੀਕ ਆ ਹਨਾ।
ਬਾਈ ਜਦੋਂ ਮੈਂ ਵਾਪਸ ਆ, ਜਿੱਦੇ ਮੈਂ ਬਲੌਗ ਪਾਇਆ, ਬਲੌਗ ਪਾਉਣ ਤੋਂ 2-3 ਘੰਟੇ ਬਾਅਦ, ਠੀਕ ਆ ਨਾ, ਸਾਡੇ ਪਿੰਡ ਦਾ ਮੁੰਡੇ ਵੀ ਮੈਨੂੰ ਮਿਲੇ, ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਿਹਾ, ਕਹਿੰਦਾ ਬਾਈ ਜਦੋਂ ਅਗਲੀ ਵਾਰ ਗਿਆ ਤਾਂ ਗਰੁੱਪ ਦੇ ਵਿੱਚ, ਸਾਡਾ ਇੱਕ ਗਰੁੱਪ ਬਣਿਆ ਹੋਇਆ, ਵੀ ਉਹਦੇ ਵਿੱਚ ਮੈਸੇਜ ਕਰਕੇ ਜਾਈਂ, ਹਨਾ, ਜਿਹਨੇ ਜਿੰਨੀ ਸੇਵਾ ਦੇਣੀ ਹੋਈ ਤਾਂ ਦੇਊਗਾ, ਠੀਕ ਹੈ ਨਾ। ਹਾਲਾਂਕਿ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਕਿਸੇ ਨੇ ਕਿਹਾ ਨਹੀਂ ਸੀ ਵੀ ਆਪਾਂ ਉੱਥੇ ਸੇਵਾ ਦੇ ਕੇ ਆਉਣੀ ਆ, ਜਸਟ because ਉਹਨਾਂ ਨੇ ਵੀਡੀਓ ਵੇਖੀ, ਉਸ ਤੋਂ ਬਾਅਦ ਉਹਨਾਂ ਨੇ ਕਿਹਾ। ਮੈਨੂੰ ਹੋਰ ਵੀ ਮੈਸੇਜ ਫੋਨ ਆਏ, ਹਨਾ, ਜਦੋਂ ਤੁਸੀਂ ਅਗਲੀ ਵਾਰ ਗਏ ਤਾਂ ਦੱਸ ਕੇ ਜਾਇਓ, ਅਸੀਂ ਵੀ ਸੇਵਾ ਕਰਨੀ ਆ, ਅਸੀਂ ਵੀ ਕਰਾਂਗੇ। ਇੱਕ ਦੋ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਹੀ ਚੱਲਾਂਗੇ। ਤਾਂ ਮੈਨੂੰ ਲੱਗਦਾ ਵੀ ਮੇਰੀ ਵੀਡੀਓ ਪਾਉਣਾ ਸਫਲ ਹੋ ਗਿਆ ਸਾਡਾ। ਇੱਕ ਨਾ ਆਪਣੇ ਪਿੰਡਾਂ ਦੇ ਵਿੱਚ ਕੋਈ ਵਾਰੀ ਕੋਈ ਕਿਸੇ ਜਾਣ ਦੀ ਝਿਜਕ ਹੁੰਦੀ ਹੈ ਯਾਰ, ਵੀ ਕੋਈ ਸਬੱਬ ਨਹੀਂ ਬਣਦਾ ਹੁੰਦਾ, ਹਨਾ, ਵੀ ਜਾਣ ਦਾ। ਆ ਬੰਦੇ ਨੂੰ ਐਂ ਹੁੰਦਾ, ਮਨ 'ਚ ਤਾਂ ਹੁੰਦਾ ਹੀ ਹੈ। ਜਿਵੇਂ ਹੁਣ ਅਸੀਂ 2 ਸਾਲ ਦੀ ਸੋਚੀ ਜਾਂਦੀ ਸੀ, ਅਸੀਂ ਹੁਣ ਗਏ ਹਾਂ। ਉਹ ਵੀ ਮਿੰਟੂ ਵੀਰ ਦੀ ਵੀਡੀਓ ਆਈ ਸੀ ਸਾਹਮਣੇ ਤੇ ਉਹ ਬੋਲ ਰਹੇ ਸੀ ਵੀ ਸਾਨੂੰ ਆਹ ਆਹ ਚੀਜ਼ਾਂ ਦੀ ਲੋੜ ਆ। ਤਾਂ ਫਿਰ ਅਸੀਂ ਡਿਸਾਈਡ ਕੀਤਾ ਸੀ ਵੀ ਆਪਾਂ ਆਹ ਚੀਜ਼ ਉਹਨਾਂ ਨੂੰ ਦੇ ਕੇ ਆਉਣਾ, ਜਿਹੜੀ ਚੀਜ਼ ਉਹਨਾਂ ਨੇ ਵੀਡੀਓ ਪਾ ਕੇ ਦੱਸਿਆ ਸੀ ਵੀ ਸਾਨੂੰ ਲੋੜ ਆ, ਹਨਾ। ਮੈਨੂੰ ਬਹੁਤ ਆਪਦੇ ਆਪ ਨੂੰ ਸਕੂਨ ਮਿਲਿਆ ਵੀ ਚਲੋ ਅਸੀਂ ਵੀਡੀਓ ਪਾਈ ਚੈਨਲ ਤੇ ਤਾਂ ਕਿੰਨਾ ਰਿਸਪੌਂਸ ਮਿਲਿਆ ਸਾਨੂੰ ਖੁਦ ਨੂੰ, ਹਨਾ, ਸਾਡੇ ਪਿੰਡ ਚੋਂ, ਸਾਡੇ ਦੇਖਣ ਵਾਲਿਆਂ ਚੋਂ, ਵੀ ਚੰਗੀ ਗੱਲ ਆ ਬਈ ਅਸੀਂ ਵੀ ਜਾ ਕੇ ਆਵਾਂਗੇ, ਜਾਂ ਜਦੋਂ ਅਗਲੀ ਵਾਰ ਗਏ ਤਾਂ ਮੈਸੇਜ ਕਰਕੇ ਜਾਇਓ ਗਰੁੱਪ ਦੇ ਵਿੱਚ, ਜਿਹਨੇ ਜਿੰਨੀ ਇੰਨੀ ਸੇਵਾ ਪਾਉਣੀ ਉਹ ਪਾ ਦੂਗਾ, ਠੀਕ ਹੈ ਨਾ। ਸਾਡੇ ਨਾਲ ਮੁੰਡਾ ਗਿਆ ਸੀਗਾ ਮੇਰੀ ਮਾਸੀ ਦਾ, ਉਹ ਕਹਿੰਦਾ ਵੀ ਵੀਰੇ ਮੈਂ ਪਿੰਡ ਜਾ ਕੇ ਗੱਲ ਕਰਦਾ, ਕਣਕ ਇਕੱਠੀ ਕਰਾਂਗੇ, ਜਿਹੜੇ ਯਾਰ ਦੋਸਤ ਆ ਜਿੰਨੇ ਵੀ ਅਸੀਂ ਵੀ ਇੱਥੇ ਦੇ ਕੇ ਜਾਇਆ ਕਰਾਂਗੇ। ਤਾਂ ਮੈਂ ਇੱਕ ਇਹ ਗੱਲ ਕਹਿਣਾ ਵੀ ਉੱਥੇ ਜਾਣ ਨਾਲ ਵੀ ਬਹੁਤ ਇੰਪੈਕਟ ਪੈਂਦਾ, ਬੰਦਾ ਜਾ ਕੇ ਦੇਖਦਾ ਯਾਰ ਵੀ ਇੰਨੀ ਸਿਸਟਮ, ਜਾਣੀ ਕਿ ਮੈਂਟਲੀ ਡਿਸੇਬਲ ਨੇ ਜਿਹੜੇ, ਉਹਨਾਂ ਨੂੰ ਸੰਭਾਲਣਾ, ਹਨਾ, ਪਿਆਰ ਨਾਲ ਉਹਨਾਂ ਨੂੰ ਡੀਲ ਕਰਨਾ ਬਹੁਤ ਔਖਾ। ਤੇ ਬਾਈ ਰਹੀ ਗੱਲ ਜਿਹੜਾ ਤੁਸੀਂ ਕਹਿੰਦੇ ਹੋ ਵੀ ਬਾਈ ਤੁਸੀਂ 10 ਦਿਨ ਰਹਿ ਕੇ ਉੱਥੇ ਸੇਵਾ ਕਰੋ, ਬਾਈ ਜਿੱਦਣ ਅਸੀਂ ਉਹ ਉਨੇ ਜੋਗੇ ਹੋ ਗਏ ਵੀ ਅਸੀਂ ਆਪਦਾ ਕੰਮਕਾਰ 15 ਦਿਨ ਛੱਡ ਕੇ ਕਿਤੇ ਵੀ ਜਾ ਸਕਦੇ ਹਾਂ, ਉਦੋਂ ਅਸੀਂ ਵੀ 10-15 ਦਿਨ ਉੱਥੇ ਲਾ ਵੀ ਆਵਾਂਗੇ। ਬਟ ਫਿਲਹਾਲ ਹੁਣ ਤਾਂ ਅਸੀਂ ਮਿਹਨਤਾਂ ਕਰ ਰਹੇ ਹਾਂ ਨਾ, ਸਾਨੂੰ ਇੱਕ ਦਿਨ ਤੱਕ ਦੀ ਛੁੱਟੀ ਨਹੀਂ ਅਲਾਓ ਹੈਗੀ ਸਾਡੇ ਕੰਮ ਤੋਂ, ਕਿਉਂਕਿ ਜਦੋਂ ਇੱਕ ਦਿਨ ਆਪਾਂ ਪਾਸੇ ਹੋ ਜਾਂਦੇ ਹਾਂ ਤਾਂ ਜਿਹੜਾ ਸਿਸਟਮ ਬਣਿਆ ਹੁੰਦਾ ਉਹ ਟੁੱਟ ਜਾਂਦਾ, ਉਹ ਫਿਰ ਦੁਬਾਰੇ ਗੱਡੀ ਲਈ ਤੇ ਹੌਲੀ ਹੌਲੀ ਚੜ੍ਹਦੀ ਆ। ਪਹਿਲਾਂ ਹੁਣ ਅਸੀਂ ਸੇਵਾ ਕਰਨ ਜੋਗੇ ਤਾਂ ਹੋਏ, ਪਹਿਲਾਂ ਤਾਂ ਅਸੀਂ ਸੇਵਾ ਕਰਨ ਜੋਗੇ ਵੀ ਨਹੀਂ ਸੀ ਆਪਾਂ, ਸਭ ਸਹੀ ਗੱਲ ਕਰੀਏ, ਆਪਦਾ ਗੁਜ਼ਾਰਾ ਹੀ ਚੱਲਦਾ ਸੀ। ਚਲੋ ਹੁਣ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਤਾਂ ਸਾਨੂੰ ਲੱਗਦਾ ਵੀ ਆਪਾਂ ਸੇਵਾ ਕਰਨ ਜੋਗੇ ਹੋ ਗਏ, ਤਾਂ ਆਪਾਂ ਉੱਥੇ ਆ ਕੇ ਸੇਵਾ ਕਰ ਆਏ। ਠੀਕ, ਜਿੱਦਾਂ ਕੋਈ ਜੋਬ ਵਾਲੇ ਆ, ਉਹਨਾਂ ਨੂੰ ਸੰਡੇ ਦੀ ਵਿਹਲ ਹੁੰਦੀ ਹੈ, ਸਾਨੂੰ ਵੀ ਸੰਡੇ ਦੀ ਵਿਹਲ ਹੁੰਦੀ ਹੈ। ਤਾਂ ਅਸੀਂ ਕੱਲ੍ਹ ਜਾ ਕੇ ਦੇਖਿਆ ਉੱਥੇ ਜੋਬਸ ਵਾਲੇ ਸੀ ਕਿੰਨੇ ਸੀਗੇ, ਉਹ ਵੀ ਸੰਡੇ ਨੂੰ ਹੀ ਆਉਂਦੇ ਸੀ, ਬਟ ਉਹ ਦਾਨ ਪੁੰਨ ਕਰਕੇ ਚਲੇ ਜਾਂਦੇ ਸੀ, ਠੀਕ ਹੈ ਨਾ। ਤੇ ਰਹੀ ਗੱਲ ਵੀਡੀਓਜ਼ ਦੀ, ਬਾਈ ਜਿੰਨਾ ਚਿਰ ਵੀਡੀਓ, ਜੇ ਅਸੀਂ ਕਿਸੇ ਚੰਗੇ ਪਰਪਸ ਲਈ ਵੀਡੀਓ ਬਣਾ ਰਹੇ ਹਾਂ ਤਾਂ ਉਹਦੇ ਵਿੱਚ ਕੋਈ ਵਿਊ ਲੈਣ ਦਾ ਚੱਕਰ ਨਹੀਂ ਹੁੰਦਾ। ਈਵਨ ਤੁਸੀਂ ਜਾ ਕੇ ਤੁਸੀਂ ਦੇਖ ਸਕਦੇ ਹੋ, ਮਨੁੱਖਤਾ ਦੀ ਸੇਵਾ ਸੁਸਾਇਟੀ ਦਾ ਵੀ ਚੈਨਲ ਬਣੇ ਹੋਏ ਨੇ ਸਾਰੇ ਸੋਸ਼ਲ ਸਾਈਟਸ ਤੇ। ਇਹਦੇ ਨਾਲ ਕੀ ਹੁੰਦੀ ਹੈ ਕਿ ਅਵੇਅਰਨੈਸ, ਲੋਕ ਇਹ ਪ੍ਰਤੀ ਜਾਗਰੂਕ ਹੁੰਦੇ ਨੇ, ਜਾਂ ਜਿਹਦੇ ਨੇੜੇ ਤੇੜੇ ਜਿੰਨੀ ਕੁ ਹੈਲਪ ਵਾਲਾ ਹੁੰਦਾ ਬੰਦਾ ਕਹਿੰਦਾ ਯਾਰ ਆਪਾਂ ਵੀ ਹੈਲਪ ਕਰੀਏ ਜਦੋਂ ਇਹ ਹੈਲਪ ਕਰੀ ਜਾਂਦੇ ਨੇ। ਕਿਉਂਕਿ ਕਈ ਚੀਜ਼ਾਂ ਜ਼ਰੂਰੀ ਨੇ ਵੀ ਕੈਮਰੇ ਨਾਲ ਦਿਖਾਈਆਂ ਜਾ ਸਕਣ ਤਾਂ ਕਿ ਆਪਣਾ ਜਿਹੜਾ ਸਮਾਜ ਆ ਉਹ ਅਵੇਅਰ ਹੋ ਸਕੇ। ਬਾਕੀ ਬਈ ਮੈਂ ਇੰਨਾ ਸਿਆਣਾ ਨਹੀਂ ਜਿਹੜਾ ਮੈਂ ਤੁਹਾਨੂੰ ਇੰਨੀਆਂ ਵੀ ਯਾਨੀ ਕਿ ਸਲਾਹਾਂ ਦੇ ਸਕਾਂ, ਜਾਂ ਮੈਂ ਐਡਾ ਕੋਈ ਉਹ ਵੀ ਨਹੀਂ ਹੋਇਆ, ਬਟ ਮੈਨੂੰ ਕਮੈਂਟ ਸੀ ਜਿਹੜਾ ਤੁਹਾਡਾ ਉਹ ਸਹੀ ਨਹੀਂ ਲੱਗਿਆ ਵੀਰੇ, ਤਾਂ ਕਰਕੇ ਮੈਂ ਤੁਹਾਨੂੰ ਉਹ ਚੀਜ਼ ਦਾ ਜਵਾਬ ਦਿੱਤਾ ਗਾ। ਬਾਕੀ ਖੁਸ਼ ਰਹੋ, ਪਰਮਾਤਮਾ ਜਿਵੇਂ ਬਈ ਤੁਹਾਡੀ ਸੋਚ ਹੈ ਨਾ, ਤੁਸੀਂ ਵੀ ਆਪਦੀ ਜਗ੍ਹਾ ਆਪਣੇ ਆਪ ਨੂੰ ਸਹੀ ਸਮਝਦੇ ਹੋਵੋਗੇ, ਅਸੀਂ ਵੀ ਆਪਦੀ ਜਗ੍ਹਾ ਆਪਣੇ ਆਪ ਨੂੰ ਸਹੀ ਸਮਝਦੇ ਹਾਂ। ਪਰਮਾਤਮਾ ਕਰੇ ਅਸੀਂ ਆਏ ਸਾਲ ਜਾਂਦੇ ਰਹੀਏ, ਆਏ ਸਾਲ ਤੋਂ ਬਾਅਦ ਅਸੀਂ ਆਏ ਮਹੀਨੇ ਜਾਂਦੇ ਰਹੀਏ। ਵਾਹਿਗੁਰੂ ਸਾਨੂੰ ਇੰਨੇ ਜੋਗਾ ਕਰੇ ਤੇ ਅਸੀਂ ਹਰ ਵਾਰੀ ਵੀਡੀਓ ਬਣਾ ਕੇ ਪਾਵਾਂਗੇ। ਹਾਂ, ਸੇਵਾ ਅਸੀਂ ਕੀ ਕਰਕੇ ਆਏ ਆਉਣੇ ਆ, ਕੀ ਨਹੀਂ ਕਰਨੇ, ਉਹ ਅਸੀਂ ਕੋਈ ਦਿਖਾਵਾ ਨਹੀਂ ਕਰਨਾ ਕਿਸੇ ਨੂੰ, ਠੀਕ ਹੈ ਨਾ। ਉਹ ਸਾਡੀ ਆਪਦੀ ਉਹ, ਅਸੀਂ ਕਿੰਨੀ ਸੇਵਾ ਕਰਨੀ ਹੈ, ਕਿਵੇਂ ਕਰਨੀ ਆ, ਕਿਸ ਤਰੀਕੇ ਨਾਲ ਕਰਨੀ ਆ, ਠੀਕ ਹੈ, ਉਹਦੇ ਵਿੱਚ ਸਾਨੂੰ ਕੋਈ ਦਿਖਾਵਾ ਨਹੀਂ। ਹਾਂ, ਅਸੀਂ ਲੋਕਾਂ ਨੂੰ ਜ਼ਰੂਰ ਮੋਟੀਵੇਟ ਕਰਾਂਗੇ, ਇਹ ਚੀਜ਼ ਲਈ ਬੋਲਾਂਗੇ ਵੀ ਬਾਈ ਜ਼ਰੂਰ ਆਓ, ਅੱਗੇ ਆਓ, ਹੈ ਨਾ। ਜਿੱਦਾਂ ਮਨੁੱਖਤਾ ਸੇਵਾ ਸੁਸਾਇਟੀ ਬਣੀ ਹੋਈ ਆ, ਹੋਰ ਸੁਸਾਇਟੀਆਂ ਬਣੀਆਂ ਹੋਈਆਂ ਨੇ ਬਹੁਤ, ਹੈ ਨਾ। ਉੱਥੇ ਜਿੱਥੇ ਵੀ ਤੁਹਾਡੇ ਨੇੜੇ ਤੇੜੇ ਕੋਈ ਚੀਜ਼ ਇਹੋ ਜਿਹੀ ਬਣੀ ਹੋਈ ਹੈ ਜੋ ਸਮਾਜ ਸੇਵਾ ਦੇ ਕੰਮ ਕਰ ਰਹੇ ਨੇ, ਤਾਂ ਉਹਨਾਂ ਦੀ ਜ਼ਰੂਰ ਹੈਲਪ ਕਰੋ, ਉੱਥੇ ਜਾ ਕੇ ਮਦਦ ਕਰੋ।